ਬਜ਼ੁਰਗ ਮਾਤਾ ਪੁਲਿਸ ਤੇ ਐਸਡੀਐਮ ਦੇ ਪਾਉਂਦੀ ਰਹੀ ਤਰਲੇ, ਮੇਰੇ ਘਰ ਤੇ ਨਾ ਚਲਾਓ ਪੰਜਾ, ਮੇਰਾ ਤਾਂ ਪੁੱਤ ਪਹਿਲਾਂ ਹੀ ਮੇਰੇ ਕਹਿਣੇ ਤੋਂ ਬਾਹਰ ਹੈ ਤੇ ਮੈਂ ਤਾਂ ਅਲੱਗ ਰਹਿੰਦੀ ਹਾਂ ਅਤੇ ਕਈ ਥਾਵਾਂ ਦੇ ਉੱਤੇ ਮੈਂ ਵੱਡੇ ਦਫ਼ਤਰਾਂ 'ਚ ਨੌਕਰੀ ਕਰ ਚੁੱਕੀ ਹਾਂ ਤੇ ਹੁਣ ਮੇਰਾ ਬੁਢਾਪਾ ਨਾ ਰੋਲਿਆ ਜਾਵੇ। ਇਹ ਤਸਵੀਰਾਂ ਮਾਨਸਾ ਤੋਂ ਸਾਹਮਣੇ ਆਈਆਂ, ਜਿੱਥੇ ਮਾਨਸਾ ਦੇ ਵਿੱਚ ਨਸ਼ਾ ਤਸਕਰ ਕੌਂਸਲਰ ਦੇ ਨਜਾਇਜ਼ ਕਬਜ਼ੇ ਵਾਲੇ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ। ਇਸ ਦੌਰਾਨ ਬੋਨੀ ਦੀ ਮਾਂ ਹੱਥ ਜੋੜਦੀਆਂ, ਤੁਹਾਡੇ ਪੈਰੀ ਹੱਥ ਲਾਉਂਦੀਆਂ, ਪਰ ਮੇਰਾ ਘਰ ਨਾ ਢਾਇਆ ਜਾਵੇ, ਮੇਰਾ ਪੁੱਤ ਨੇ ਮਾੜੇ ਕੰਮ ਕੀਤੇ, ਉਹ ਜੇਲ੍ਹ ਦੇ ਵਿੱਚ ਆ, ਪਰ ਮੇਰਾ ਬੁਢਾਪਾ ਰੁਲ ਜਾਵੇਗਾ। ਆਓ ਸੁਣਦੇ ਹਾਂ।
ਤੁਸੀਂ ਕੀ ਲੱਗਦੇ ਹੋ ਬੋਨੀ ਦੇ?
ਮੈਂ ਮਾਂ ਹਾਂ ਉਹਦੀ।
ਅੱਛਾ।
ਪਾਪਣ। ਹਾਂ, ਮੈਨੂੰ ਕਹਿੰਦਾ ਮੈਂ ਉਹਦੇ ਜੇਲ੍ਹ ਹੀ ਲਿਖੀ ਹੈ ਕਿਸਮਤਾਂ 'ਚ, ਪਾਗਲ ਹੀ ਹੋ ਰਿਹਾ। ਦੋ ਵਾਰੀ ਤਾਂ ਉਹਦਾ ਟੱਬਰ ਉਜੜ ਗਿਆ, ਮਰ ਗਈ ਜਨਾਨੀਆਂ। ਪਹਿਲੇ ਇੱਕ ਛੱਡ ਗਈ ਸੀ, ਹੁਣ ਦੋ ਛੱਡ ਗਈ। ਮੈਂ ਹੁਣ ਕਿੰਨਾ ਆਪਦਾ ਕਿੰਨਾ ਵੀ ਰੋਟੀ ਖਾਂਦੀ ਆ। ਮੈਨੂੰ ਤਾਂ ਕੱਢਤਾ। ਮੈਂ ਤਾਂ ਘਰੋਂ ਕਹਿ ਉਹਨੂੰ ਕਹਿਤਾ ਵੀ ਤੂੰ ਜਾ ਜਿੱਧਰ ਮਰਜ਼ੀ, ਵੀ ਇਹ ਮੈਨੂੰ ਆ ਵੱਡੇ ਵਾਸਤੇ ਲਿਆ ਸੀ, ਇਹ ਦਿਹਾੜੀ ਕਰਦਾ, ਦਿਹਾੜੀ ਕਰਦੇ, ਇਹ ਕੂੜਾ ਚੱਕ ਕੇ ਆਪਣਾ ਰੋਟੀ ਖਾਂਦੇ ਨੇ।
ਅੱਛਾ।
ਸਰ ਜੇ ਮੇਰੀ ਤੁਸੀਂ ਕਹਿੰਦਾ ਹੱਥ ਬੰਦੀ ਦੀ ਰੱਖ ਦੋ, ਮੇਰੀ ਲਾਜ ਰੱਖ ਦੋ, ਮੇਰੀ ਮੈਨੂੰ ਸਾਰੀ ਉਮਰ ਤੁਹਾਡੇ ਮਹਿਕਮੇ 'ਚ ਕੱਢ ਲਈ, ਸੀਆਈਡੀ ਆਫਿਸ 'ਚ ਨੌਕਰੀ ਮੈਨੂੰ ਕਰ ਲਈ, ਥਾਣੇ 'ਚ ਮੈਨੂੰ ਕਰ ਲਈ, ਮੈਨੂੰ ਕੱਲੇ ਕੱਲੇ ਬੱਚੇ, ਹੁਣ ਬੁਢਾਪੇ 'ਚ ਨਾ ਮੈਨੂੰ ਰੋਲ।
ਉਹ ਤਾਂ ਕਿਵੇਂ ਲੱਗਦਾ ਵੀ ਬੱਚਿਆਂ ਦੇ ਗੁਨਾਹ ਨੇ ਜਿਹੜੇ ਪਰਿਵਾਰ ਨੂੰ ਭੁਗਤਣੇ ਪੈਂਦੇ ਆ?
ਪਰਿਵਾਰ ਨੂੰ ਤਾਂ ਮੈਨੂੰ ਪਤਾ ਜੀ, ਜੇ ਮੇਰੀ ਸੁਣ ਲੈਂਦਾ ਤਾਂ ਅੱਜ ਕਾਹਨੂੰ ਮੈਨੂੰ ਆਹ ਦਿਨ ਦੇਖਣੇ ਪੈਂਦੇ। ਮੈਂ ਤਾਂ ਪਤਾ ਨਹੀਂ ਕਿ ਚੁੰਨੀ ਦੀ ਹੈਗੀ ਆ ਕਿ ਨਾ।
ਹੁਣ ਕਿੱਥੇ ਹੈ ਬੋਨੀ?
ਬੋਨੀ ਜੇਲ੍ਹ 'ਚ ਹੈ ਜੀ।
ਜੇਲ੍ਹ ਚ ਹੈ। ਬੱਚਾ ਕਿਹਦਾ? ਇਹ ਬੋਨੀ ਦਾ ਜੀ।
ਇਹ ਬੋਨੀ ਦਾ, ਇਹ ਬੋਨੀ ਦਾ ਇੱਕ ਕੁੜੀ ਹੈ, ਇੱਕ ਪਹਿਲੇ ਛੱਡ ਗਈ, ਉਹ ਪਾਲਿਆ ਜੀ ਮੈਨੂੰ।
ਬੋਨੀ ਦਾ ਹੈ? ਬੋਨੀ ਦਾ ਜੀ।
ਆਹ ਹੁਣ ਕਿ ਨਾ ਮੈਂ ਕਿੱਥੇ, ਮੈਂ ਤਾਂ ਦਿਹਾੜੀ ਵੀ ਨਹੀਂ ਕਰ, ਮੈਂ ਕੀ ਕਰਾਂ ਜੀ, ਪਤਾ ਨਹੀਂ ਕਿੰਨਾ ਲੋਕ, ਤੁਹਾਨੂੰ ਪਤਾ ਹੀ ਹੈ, ਝੂਠੇ ਕੇਸ ਪਾਉਣ ਵਾਲੇ ਬਾਹਲੇ ਹੁੰਦੇ ਆ ਤੇ ਸੱਚਾ ਕੋਈ ਕਰਦਾ ਹੀ ਹੁੰਦਾ।
ਨਹੀਂ, ਜਦੋਂ ਇੰਨਾ ਸਮਝਾਇਆ ਫਿਰ ਸਮਝਿਆ ਕਿਉਂ ਨਹੀਂ? ਹੁਣ ਝੂਠੇ ਪਏ ਇਹਦਾ ਮਤਲਬ ਸਾਰੇ।
ਪਰ ਪਰ ਮੈਂ ਕਹਿੰਦੀ ਆ ਵੀ ਜੋ ਕੁਛ ਕਰਦਾ ਮੈਨੂੰ ਮੇਰੇ ਘਰ ਤੋਂ ਮੈਂ ਕਹਤਾ ਵੀ ਭਾਈ ਤੂੰ ਆਪਦੇ ਅਲੱਗ ਰਹਿ, ਮੇਰਾ ਬੁਢਾਪਾ ਨਾ ਰੋਲ।
ਸੋ ਦੱਸ ਦਈਏ ਕਿ ਮਾਨਸਾ ਵਿਖੇ ਨਗਰ ਕੌਂਸਲ ਦੀ ਜ਼ਮੀਨ ਤੇ ਕੀਤੇ ਨਜਾਇਜ਼ ਕਬਜ਼ੇ ਦੇ ਤਹਿਤ ਬੁਲਡੋਜ਼ਰ ਕਾਰਵਾਈ ਕੀਤੀ ਗਈ ਹੈ। ਇਸ ਕੌਂਸਲਰ ਤੇ ਐਨਡੀਪੀਐਸ ਐਕਟ ਦੇ ਕਈ ਮਾਮਲੇ ਵੀ ਦਰਜ ਨੇ। ਇਸ ਤੋਂ ਪਹਿਲਾਂ ਵੀ ਇਸ ਦੇ ਘਰ ਦੇ ਉੱਤੇ ਬੁਲਡੋਜ਼ਰ ਕਾਰਵਾਈ ਕੀਤੀ ਗਈ ਸੀ ਤੇ ਦੂਸਰੀ ਵਾਰ ਫਿਰ ਕੌਂਸਲਰ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਨੂੰ ਪ੍ਰਸ਼ਾਸਨ ਵੱਲੋਂ ਹਟਾ ਦਿੱਤਾ ਗਿਆ, ਜਿਸ ਦੀ ਜਾਣਕਾਰੀ ਪੁਲਿਸ ਅਫਸਰਾਂ ਦੇ ਵੱਲੋਂ ਵੀ ਸਾਂਝੀ ਕੀਤੀ ਗਈ। ਮੌਕੇ ਦੇ ਉੱਤੇ ਜਿਹੜੇ ਅਧਿਕਾਰੀ ਪਹੁੰਚੇ, ਐਸਡੀਐਮ ਪਹੁੰਚੇ, ਤਾਂ ਉਹਨਾਂ ਨੇ ਕਿਹਾ ਕਿ ਇਸ ਦੇ ਉੱਤੇ ਪਹਿਲਾਂ ਵੀ ਕਈ ਜਿਹੜੇ ਕਿ ਮਾਮਲੇ ਦਰਜ ਨੇ ਤੇ ਹੁਣ ਨਜਾਇਜ਼ ਕਬਜ਼ਾ ਹਟਾਇਆ ਗਿਆ।
ਅਸੀਂ ਵਾਰਡ ਨੰਬਰ ਸੋਲਾਂ ਮਾਨਸਾ ਦੇ ਵਿੱਚ ਇਸ ਟਾਈਮ ਖੜੇ ਹੈਗੇ। ਸਾਨੂੰ ਨਗਰ ਕੌਂਸਲ ਅ, ਮਾਨਸਾ ਦੇ ਈਓ ਸਾਹਿਬ ਵੱਲੋਂ ਉਨਕੀ ਜੋ ਇੱਕ ਸਰਕਾਰੀ ਲੈਂਡ ਹੈਗੀ, ਉਸਕੇ ਉੱਪਰ ਇਲੀਗਲ ਉਸਾਰੀ ਕੀਤੀ ਹੋਈ ਸੀ, ਉਸ ਨੂੰ ਡਿਮੋਲਿਸ਼ ਕਰਨ ਵਾਸਤੇ ਅ, ਸਾਨੂੰ ਇੱਕ ਪੁਲਿਸ ਇਮਦਾਦ ਦੇਣੇ ਲਈ ਲੈਟਰ ਪ੍ਰਾਪਤ ਹੋਇਆ ਸੀ। ਉਸੇ ਕੀ ਕੰਪਲਾਈਂਸ ਕਰਨ ਵਾਸਤੇ ਅਸੀਂ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਅ, ਕਾਫੀ ਪੁਲਿਸ ਪਰਸੋਨਲ ਇੱਥੇ ਡਿਪਲੋਏ ਕੀਤੇ ਹੈ। ਜੋ ਇਹ ਅਜੇ ਕੁਮਾਰ ਉਰਫ ਬੋਨੀ ਹੈਗਾ, इसका जो ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ, इसके ਖਿਲਾਫ ਟੋਟਲ ਅਠਾਰਾਂ ਐਫ ਆਈ ਆਰ ਦਰਜ ਰਜਿਸਟਰ ਹੈਗੀ ਔਰ ਇਹਨਾਂ ਦੇ ਵਿੱਚੋਂ ਸੱਤ N D P S ਕੀ ਐਫ ਆਈ ਆਰ ਦਰਜ ਹੈਗੀ। ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲੀ ਗਈ ਕਿ ਜੋ ਕੋਈ ਡਰੱਗਸ ਦਾ ਕੰਮ ਕਰਦਾ ਹੈ, ਇਲੀਗਲ ਸਰਕਾਰੀ ਲੈਂਡ 'ਤੇ ਪ੍ਰਾਪਰਟੀ ਬਣਾ ਰਿਹਾ ਹੈਗਾ, ਉਸਕੇ ਖਿਲਾਫ ਕਾਨੂੰਨ ਮੁਤਾਬਿਕ ਜੋ ਕਾਰਵਾਈ ਹੈਗੀ। ਸਾਡੇ ਨਾਲ ਇੱਥੇ ਐਸ ਡੀ ਐਮ ਸਾਹਿਬ, ਡਿਊਟੀ ਮੈਜਿਸਟ੍ਰੇਟ ਔਰ ਈਓ ਨਗਰ ਮ- ਪਾਲਿਕਾ ਨਗਰ ਕੌਂਸਲ ਮਾਨਸਾ ਵੀ ਇੱਥੇ ਪ੍ਰੈਜ਼ੈਂਟ ਹੈਗੇ, ਤਾਂ ਉਹ ਥੋੜਾ ਡਿਟੇਲ ਤੁਹਾਨੂੰ ਦੱਸ ਸਕਦੇ ਇਸ ਕੇ ਬਾਰੇ।
ਉਹਨਾਂ ਦੇ ਖਿਲਾਫ ਕਾਫੀ ਕ੍ਰਿਮੀਨਲ ਪਰਚੇ ਦਰਜ ਨੇ। ਜ਼ਿਆਦਾਤਰ ਉਹ N D P S act ਦੇ ਤਹਿਤ ਨੇ, ਮਤਲਬ ਨਸ਼ੇ ਦੇ ਪਦਾਰਥ ਨੇ ਜਿਹੜੇ ਉਹ ਵੇਚਣ ਦਾ ਕਾਰੋਬਾਰ ਕਰਦੇ ਨੇ। ਇਸ ਕਰਕੇ ਜਿਹੜਾ ਪੰਜਾਬ ਸਰਕਾਰ ਦੀ ਪਾਲਿਸੀ ਹੈ, ਸਰ punjab ਸਰਕਾਰ ਨਸ਼ਿਆਂ ਦੇ ਵਿਰੁੱਧ ਜੋ ਯੁੱਧ ਛੇੜਿਆ ਹੋਇਆ, ਉਸ ਦੇ ਤਹਿਤ ਇਹ ਕਾਰਵਾਈ ਹੋ ਰਹੀ ਹੈ। ਇਹ ਐਕਚੁਅਲੀ ਉਹਨੇ ਜਿਹੜੀ ਨਗਰ ਕੌਂਸਲ ਮਾਨਸਾ ਦੀ ਛੱਪੜ ਦੀ ਜ਼ਮੀਨ ਹੈ, ਸਰਕਾਰੀ ਜ਼ਮੀਨ ਹੈ, ਨਗਰ ਕੌਂਸਲ ਮਾਨਸਾ ਦੀ ਮਾਲਕੀ ਵਾਲੀ ਜ਼ਮੀਨ ਹੈ, ਉੱਥੇ ਨਜਾਇਜ਼ ਕਬਜ਼ਾ ਕਰਕੇ ਆਪਣਾ ਘਰ ਬਣਾਇਆ ਹੋਇਆ ਸੀਗਾ। ਉਹ ਫਿਰ ਈਓ ਮਾਨਸਾ ਵੱਲੋਂ, ਕਿਉਂਕਿ ਸੁਪਰੀਮ ਕੋਰਟ ਨੇ ਵੀ ਕਾਫੀ ਜ਼ਿਆਦਾ ਸਖਤਾਈ ਕੀਤੀ ਹੋਈ ਹੈ, ਵੱਖ-ਵੱਖ ਅਦਾਲਤਾਂ ਨੇ ਵੀ ਕਾਫੀ ਸਖਤਾਈ ਕੀਤੀ ਹੋਈ ਹੈ ਨਜਾਇਜ਼ ਕਬਜ਼ੇ ਛੁਡਵਾਉਣ ਵਾਸਤੇ, ਖਾਸ ਤੌਰ 'ਤੇ ਜੋ ਵਾਟਰ ਬਾਡੀਜ਼ ਨੇ, ਜਿਸ ਤਰ੍ਹਾਂ ਛੱਪੜ ਨੇ, ਤੇ ਉਸੇ ਤਹਿਤ ਇਹਨਾਂ ਨੇ ਉਹਨੂੰ ਨੋਟਿਸ ਦਿੱਤਾ ਸੀਗਾ ਨਜਾਇਜ਼ ਕਬਜ਼ਾ ਖਾਲੀ ਕਰਨ ਵਾਸਤੇ, ਪਰੰਤੂ ਉਹਨੇ ਨਿਸ਼ਚਿਤ ਸਮੇਂ ਸੀਮਾ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਫਿਰ ਇਹਨਾਂ ਨੇ ਉਹਨੂੰ ਨਜਾਇਜ਼ ਕਬਜ਼ਾ ਰਿਮੂਵ ਕਰਨ ਵਾਸਤੇ ਪੁਲਿਸ ਇਮਦਾਦ ਦੀ ਮੰਗ ਕੀਤੀ ਸੀ ਤੇ ਡਿਊਟੀ ਮੈਜਿਸਟਰੇਟ ਦੀ ਮੰਗ ਕੀਤੀ ਸੀ। ਉਸੇ ਦੇ ਤਹਿਤ ਐਸਐਸਪੀ ਸਰ ਆਏ ਨੇ, ਮੈਂ ਵੀ ਆਇਆ। ਅਸੀਂ ਮਤਲਬ ਲਾਅ ਐਂਡ ਆਰਡਰ ਨੂੰ ਮੁੱਖ ਰੱਖ ਕੇ ਆਏ ਹਾਂ। ਡਿਊਟੀ ਮੈਜਿਸਟਰੇਟ ਵੀ ਹਾਜ਼ਰ ਨੇ, ਈਓ ਸਾਹਿਬ ਆਪਣੀ ਟੀਮ ਦੇ ਨਾਲ ਹਾਜ਼ਰ ਨੇ ਤੇ ਅੱਜ ਅਸੀਂ ਇੱਥੇ ਨਜਾਇਜ਼ ਕਬਜ਼ਾ ਰਿਮੂਵ ਕਰਵਾ ਰਹੇ ਹਾਂ।
ਸੋ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਯੁੱਧ ਮੁਹਿੰਮ ਛੇੜੀ ਹੋਈ ਹੈ, ਜਿਹਦੇ ਚੱਲਦੇ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਉਹਨਾਂ ਦੇ ਨਜਾਇਜ਼ ਕਬਜ਼ੇ ਨੂੰ ਹਟਾਉਣ ਵਾਸਤੇ ਬੁਲਡੋਜ਼ਰ ਵਾਲੀ ਕਾਰਵਾਈ ਕੀਤੀ ਜਾ ਰਹੀ ਹੈ। ਪਰ ਕਈ ਥਾਵਾਂ ਤੇ ਪਰਿਵਾਰਕ ਮੈਂਬਰ ਬਿਲਕਦੇ ਹੋਏ ਨਜ਼ਰ ਆ ਰਹੇ ਨੇ, ਪਰ ਹੁਣ ਉਹਨਾਂ ਦੀ ਇੱਕ ਵੀ ਨਹੀਂ ਸੁਣੀ ਜਾਵੇਗੀ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।